ਬਲ ਕਹੀਅਤ ਹੈ। ਸਰੀਰ ਦੀਆਂ ਇੰਦਰੀਆਂ ਦੀ ਜੋ ਧਾਤੂ ਹੈ ਨਾ, ਕਿਉਂਕਿ ਸਾਰਾ ਸੰਸਾਰ ਇਹ ਦਾਰਸ਼ਨਿਕ ਤੇ ਸਾਹਿਤਿਕ ਸ਼ਬਦ ਹੈ ਧਾਤੂ, ਵੇਖਣ ਨੂੰ ਤੇ ਅੱਖਾਂ ਹੀ ਨੇ ਨਾ, ਕੰਨ, ਹੱਥ, ਪੈਰ, ਨੱਕ, ਸਾਡੀ ਦਸ ਇੰਦਰੀਆਂ ਨੇ। ਇੰਦਰੀਆਂ ਦੇ ਅੰਦਰ ਇੱਕ ਤੱਤ ਹੁੰਦਾ ਜਿਹਦੇ ਸਦਕੇ ਦੇਖਦੇ ਆ, ਜਿਹਨੂੰ ਅਸੀਂ ਸੁਣਨ ਸ਼ਕਤੀ ਕਹਿੰਦੇ ਆ, ਦੇਖਣ ਦੀ ਸ਼ਕਤੀ ਕਹਿੰਦੇ ਆ, ਹੱਥਾਂ 'ਚ ਕੰਮ ਕਰਨ ਦੀ ਸ਼ਕਤੀ ਹੈ, ਪੈਰਾਂ 'ਚ ਤੁਰਨ ਦੀ ਸ਼ਕਤੀ ਹੈ, ਜ਼ੁਬਾਨ ਤੇ ਹੈ, ਕਿਸੇ ਕੋ ਬੋਲਣ ਦੀ ਸ਼ਕਤੀ ਹੈ ਕਿ ਨਹੀਂ ਹੈ, ਕਿਸੇ ਕੋ ਬੋਲਣ ਦੀ ਸ਼ਕਤੀ ਹੈ, ਇਹ ਧਾਤੂ ਹੈ, ਬੜੀ ਬਲਵਾਨ ਹੈ ਔਰ ਇਹਦੀ ਬੜੀ ਖਿੱਚ ਹੈ, ਕਿਉਂਕਿ ਇਹਦੇ ਜੋ ਧਾਤੂ ਹੈ ਇਹਦਾ ਸੰਸਾਰ ਨਾਲ ਸੰਬੰਧ ਹੈ, ਮਾਇਆ ਨਾਲ ਸੰਬੰਧ ਹੈ, ਕਿਉਂਕਿ ਕੁਦਰਤ ਵਿੱਚ ਦੋ ਹੀ ਮਾਰਗ ਨੇ, ਜਾਂ ਤੇ ਲਿਵ ਦਾ ਮਾਰਗ ਹੈ ਤੇ ਜਾਂ ਧਾਤੂ ਦਾ ਮਾਰਗ ਹੈ। ਮਾਇਆ ਦੇ ਨਾਲ ਧਾਤੂ ਕਰਕੇ ਜੁੜਿਆ ਜਾਂਦਾ ਹੈ। ਇਸੇ ਕਰਕੇ ਜਦੋਂ ਇਕਾਗਰ ਹੋਣ ਦੀ ਕੋਸ਼ਿਸ਼ ਕਰ ਰਿਹਾ ਬੰਦਾ ਵੀ ਭਟਕਦਾ ਹੈ, ਜਿਹਨੂੰ ਅਸੀਂ ਕਹਿੰਦੇ ਮਨ ਭਟਕਦਾ, ਆਖੇ ਜੀ ਮਨ ਨਹੀਂ ਟਿਕਦਾ। ਕਿਉਂ ਨਹੀਂ ਟਿਕਦਾ? ਕਿਉਂਕਿ ਮਨ ਨੂੰ ਸਾਡੀਆਂ ਇੰਦਰੀਆਂ ਤੇ ਇੰਦਰੀਆਂ ਦੇ ਵਿੱਚ ਵਰਤਣ ਵਾਲੀ ਧਾਤ ਸਾਨੂੰ ਖਿੱਚਦੀ, ਜਿਵੇਂ ਚੁੰਬਕ ਲੋਹੇ ਨੂੰ ਖਿੱਚਣ ਲੱਗ ਪਈ। ਇਹ ਧਾਤੂ ਇੱਕ ਹੈ ਨਾ, ਪਰ ਉਹਨਾਂ ਦੀ ਜੋ ਫ੍ਰੀਕੁਐਂਸੀ ਅਲੱਗ-ਅਲੱਗ ਹੈ। ਹੈ ਤੇ ਤਾਂ ਚੁੰਬਕ ਵੀ ਲੋਹਾ ਹੀ ਤੇ ਪਿਆ ਟੁਕੜਾ ਵੀ ਲੋਹਾ ਹੀ ਹੈ, ਪਰ ਚੁੰਬਕ ਨੂੰ ਕਿਸੇ ਵਿਗਿਆਨਕ ਤਕਨੀਕ ਦੇ ਨਾਲ ਉਹਨੂੰ ਬਹੁਤ ਤੇਜ਼ ਕਰਤਾ ਗਿਆ, ਲੋਹੇ ਨੂੰ ਖਿੱਚ ਰਿਹਾ। ਮਾਇਆ ਕੀ ਹੈ? ਇੱਕ ਆਕਰਸ਼ਣ ਹੈ। ਮਾਇਆ ਕੀ ਹੈ? ਖਿੱਚ ਹੈ। ਸਾਡੇ ਅੰਦਰ ਕੀ ਹੈ? ਉਸੇ ਦੇ ਟੁਕੜੇ, ਉਸ ਦਾ ਪਦਾਰਥ। ਜਿਵੇਂ ਲੋਹਾ ਲੋਹੇ ਨੂੰ ਅਸੀਂ ਕਹੇ ਚੁੰਬਕ ਖਿੱਚਦੀ ਹੈ ਨਾ, ਸਾਡੇ ਅੰਦਰ ਮੰਨ ਲਓ, ਇਹਨੂੰ ਸਰਲਤਾ ਨਾਲ ਸਮਝਣਾ ਹੋਵੇ, ਕੱਲ੍ਹ ਵਿਸ਼ੇਸ਼ ਗੱਲ ਕਰਾਂਗੇ। ਲੋਹੇ ਦਾ ਟੁਕੜਾ ਤੁਸੀਂ ਇੱਥੇ ਰੱਖ ਦਿੱਤਾ ਤੇ ਥੋੜੀ ਦੂਰ ਚੁੰਬਕ ਰੱਖ ਦਿੱਤੀ ਹੈ। ਚੁੰਬਕ ਜਿਤਨੀ ਬਲਵਾਨ ਹੋਵੇਗੀ ਉਤਨੀ ਦੂਰੋਂ ਲੋਹੇ ਨੂੰ ਆਪਣੇ ਵੱਲ ਖਿੱਚ ਲਏਗੀ। ਮਾਇਆ ਤੇ ਸਾਡੇ ਸਰੀਰ ਦੇ ਇੰਦਰੀਗਤ ਭਟਕਣਾ ਦਾ ਇਹ ਸੂਤਰ ਹੈ ਕਿ ਅੰਦਰ ਧਾਤੂ ਹੈ, ਮਾਇਆ ਪ੍ਰਬਲਤਾ ਵਿੱਚ ਹੈ, ਮਾਇਆ ਸਾਡੇ ਇੰਦਰੀਆਂ ਕਰਕੇ ਖਿਚਾਅ ਪੈਦਾ ਕਰਦੀ ਹੈ, ਨਤੀਜਨ ਸਾਡਾ ਮਨ ਭਟਕਦਾ ਹੈ। ਆਹ ਗੱਲ ਆਪਾਂ ਕੱਲ੍ਹ ਵਾਚਾਂਗੇ। ਇੰਦਰੀ ਧਾਤ ਸਬਲ ਕਹੀਅਤ ਹੈ। ਇੰਦਰੀਆਂ ਦੀ ਧਾਤ ਜਿਹੜੀ ਹੈ ਨਾ, ਬੜੀ ਬਲਵਾਨ ਕਹੀ ਜਾਂਦੀ ਹੈ, ਬਹੁਤ ਬਲਵਾਨ ਹੈ। ਇਸੇ ਕਰਕੇ ਸਾਡਾ ਪਰਮਾਰਥ ਵਿੱਚ ਪ੍ਰਵੇਸ਼ ਨਹੀਂ ਹੋ ਰਿਹਾ। ਆਓ ਅਗਲੇ ਸਮੇਂ ਵਾਸਤੇ ਆਪਾਂ ਕੀਰਤਨ ਜੁੜੀਏ, ਇਹ ਵਿਚਾਰ ਆਪਾਂ ਕੱਲ੍ਹ ਬੈਠ ਕੇ ਕਰਾਂਗੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।